ਉਹ 500 ਮੀਟਰ ਦੇ ਘਰੇ ਤੋਂ ਬਾਹਰ ਕੋਈ ਵੀ ਪਿੰਡ ਦੇ ਵਿੱਚ 500 ਮੀਟਰ ਦੇ ਘਰੇ ਤੋਂ ਖੜਾ ਹਾਂਗਾ 500 ਮੀਟਰ ਦੇ ਹਰ ਇੱਕ ਪਾਰਟੀ ਤੁਸੀਂ ਕਿਉਂ ਆਏ ਜਾਂਦੇ ਮੈਂ ਪਾਰਟੀ ਦਾ ਨੁਮਾਇੰਦਾ ਹਾਂ ਤੁਸੀਂ ਇੰਦਰ ਆ ਕੇ ਆ ਕੇ ਮੈਂ ਪਾਰਟੀ ਦਾ ਨੁਮਾਇੰਦਾ ਹਾਂ ਜੇ ਤੁਸੀਂ ਅੱਜ ਵੀ ਕੰਪੇਨਿੰਗ ਕਰਦੇ ਮੇਰਾ ਵੀਰ ਮੇਰੀ ਗੱਲ ਸੁਣ ਤੁਸੀਂ ਕੱਪੇ ਨਹੀਂ ਕਰ ਰਹੇ ਮੈਂ ਪਾਰਟੀ ਦਾ ਨੁਮਾਇੰਦਾ ਹਾਂ ਅਸੀਂ ਅੱਜ ਕੰਪੇਨਿੰਗ ਪਰਸੋਂ ਨਹੀਂ ਖਤਮ ਹੋ ਗਏ ਆਮ ਆਦਮੀ ਪਾਰਟੀ ਦਾ ਨੁਮਾਇੰਦਾ ਨੁਮਾਇੰਦਾ ਥੋੜੀ ਮੈਂ ਕਿਵੇਂ ਫੁੱਟ ਕੇ ਜਾ ਕੇ ਬਾਹਰ ਕੇਬਲਾਂ ਤੇ ਜਾ ਤੁਸੀਂ ਚੰਪੇਣੀ ਨਹੀਂ ਕਰ ਸਕਦੇ ਤੁਸੀਂ ਧਮਕਾ ਨਹੀਂ ਸਕਦੇ ਅੱਗੇ ਮੈਨੂੰ ਦੱਸਣ ਦੀ ਕੋਈ ਰੂਲ ਨਹੀਂ ਰੂਲ ਮੈਨੂੰ ਪਤਾ ਰੂਲ ਪਤਾ ਹੈ ਫਿਰ ਰੂਲ ਨੂੰ ਫੋਲੋ ਕਰੋ ਜੇ ਤੈਨੂੰ ਪਤਾ ਹੈ ਬਤਾਨੇ ਬੋਲੋ ਨਾ ਫੋਲੋ ਕਰੋ ਉਹਨਾਂ ਨੂੰ ਕਿ ਪਤਾ ਹੈ ਤੇ ਸਾਨੂੰ ਵੀ ਪਤਾ ਹੈ ਮੈਨੂੰ ਪਤਾ ਹੈ ਸਾਨੂੰ ਵੀ ਪਤਾ ਸਭ ਪਤਾ ਸਾਨੂੰ ਵੀ ਪਤਾ ਇਹ ਵੀਡੀਓ ਨਾਲ 500 ਮੀਟਰ ਕੇ ਦੋ ਵੱਡੇ ਐਡਵੋਕੇਟ ਨੇ ਸਾਰੇ ਕੰਨਾਂ ਚ ਜਾਣਾ ਸਾਡੇ ਦੇ ਐਡਵੋਕੇਟ ਨੇ ਮੈਂ ਸਾਰੇ ਕੰਨਾਂ ਚ ਜਾਣਾ ਤੁਸੀਂ ਆਹੋ ਪਕਤੜੋ ਮੈਂ ਸਾਰੇ ਸਾਡੇ ਮਾਮੇ ਆਈ ਦੀ ਰਿਟਾਇਰ ਹੋਏ ਅਸੀਂ ਇਹ ਚੁੱਪ ਗਏ ਸਾਡੇ ਮਾਮੇ ਆਈ ਦੀ ਫੈਸਲੇ ਨਹੀਂ ਐਵੇਂ ਨਹੀਂ ਹਾ ਸਾਡੇ ਮਾਮੇ ਆਈ ਜੀ ਟਾਇਰ ਕੋਰੋਨਾ ਕੱਢਾ ਮਾ ਜੀ ਜੀ ਨੇ ਟਾਇਰ ਆ ਤੇ ਮੇਰੇ ਕੀ ਹੋ ਗਿਆ ਤੂੰ ਜਿਹੜਾ ਮੜਦੋ ਕਿ ਇੱਥੇ ਖਲੋ ਕੇ ਇਦਾਂ ਕੋਈ ਨਹੀਂ ਕੋਈ ਯਾਰੀ ਜਿਹੜੀ ਐਮਐਲਏ ਦਾ ਕੈਂਡੀਡੇਟ ਹੈ ਕਿਸੇ ਕੋਹੜ ਦੇ ਦੇ ਸਾਬ ਨਾਲੋਂ ਮੇਰਾ ਸੈਂਟਰ ਪਿੰਡਾਂ ਜਾ ਕੇ ਕੀ ਕਰ ਰਿਹਾ ਪੁੱਠਾ ਦੇ ਇੱਕ ਪਿੰਡ ਜਿੱਥੇ ਮੁਸ਼ਕਿਲ ਹੁੰਦੀ ਆ ਜਿੱਥੇ ਕੋਈ ਕਿਸੇ ਨੂੰ ਕੁਝ ਕਹਿ ਰਿਹਾ ਮੇਰੇ ਇਧਰ ਬਾਹਰ ਕੱਢਿਆ ਨਹੀਂ ਕਿੰਨੇ ਘਟੇ ਬਾਹਰ ਇੱਕ ਇੱਕ ਮੈਂ ਜੀ ਕਿੱਥੇ ਦਿਖਾਏ ਉਹਨੂੰ ਦਿਖਾਏ ਫਾਰਮ ਕਿੱਥੇ ਆ ਦਿਖਾ ਪਰਾ ਫਾਰਮ ਅੰਦਰੋਂ ਜਲੇ ਦਿਖਾ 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 ਫਾਰਮ ਕਿੱਥੇ ਬਣਾਇਆ ਅੰਦਰੋਂ ਵਿੱਚ ਐਸੇ ਟਾਈਮ ਇੱਕ ਹੀ ਟਾਈਮ ਇੱਥੇ ਇੱਥੇ ਰਿਓ ਹਾਂ ਤੋ ਇੰਦਰ ਬਣਾਓ ਵੀਡੀਓ ਦਿਖਾ ਕਿਹੜਾ ਫਾਰਮ ਐ ਦਿਖਾ ਦਿਖਾ ਗਾਓ ਗਾਓ ਇਹਦਾ ਫਾਰਮ ਘਟੋ ਇਹਦਾ ਨਹੀਂ ਇਹਦਾ ਕਿਹੜਾ ਵਾ ਹਾਂ ਜੀ ਕੁਮਾਰ ਤੇ ਇਹਦਾ ਦੋ ਭਰੇ ਆਹੋ ਇਹਨਾਂ ਦੀ ਗੁੱਡੀ ਬੈਠੀ ਨਹੀਂ ਨਹੀਂ ਉਹ ਤਿੱਜਾ ਭਰਿਆ ਇਹਦਾ ਮੁੰਡੇ ਦਾ ਇੱਕ ਦਾ ਹੋਰ ਦਾ ਨਹੀਂ ਬੰਦ ਨਾਲ ਹੇਰ ਨਾਲ ਆਉਂਦੇ ਤੁਸੀਂ ਲਗਾਓ ਇਹਨੂੰ ਕੋ ਸਾਈਨਰ ਲਾਏ ਮੜੀ ਗਈ ਇੱਥੇ ਸਾਈਨਰ ਲਾ ਥੱਲੇ ਸਾਈਨ ਕਰ ਲੈ ਆਹ ਕਰ ਸਾਈਨ ਕਰੇ ਕਰੇ ਆਹ ਕਰ ਕਰ ਇੱਧਰ ਇੱਕ ਮਿੰਟ ਇੱਧਰ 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 ਆਹ ਕਰਾਂ ਲਵਾਂ ਇੱਕ ਮਿੰਟ ਇੱਕ ਮਿੰਟ ਜੈਦੀ ਫੋਜਾ ਖਲੋਜਾ